ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਮੁਤਾਬਕ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮਡੇਰ ਸਾਹਿਬ ਮਨਯੂ ਰਾਣਾ ਜੀ ਤੇ ਏਸੀਪੀ ਵੈਸਟ ਸੁਖਪਾਲ ਜੀ ਅਤੇ ਐਸਐਚਓ ਸ਼ਰਟਾ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾ ਅਜਨਾਲਾ ਅੰਮ੍ਰਿਤਸਰ ਦੇ ਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੋਇਨ 1 ਲੱਖ ਰੁਪਿਆ ਜਿਹੜੀ ਡਰਗਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ ਇਹ ਨਾਕਾ ਲਾ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਟ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਉਸ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਸੂ ਕਰ ਰਹੇ ਹਾਂ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਕਿ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕਾਬੂ ਕਰਨ ਚਾਹੁੰਦੇ ਹਾਂ ਸਰ ਜਿਹੜਾ ਪਾਕਿਸਤਾਨੀ ਐਰ ਅਸੀਂ ਉਹਨੂੰ ਤਸਕਰੀ ਕਰਦੇ ਉਹ ਪਾਕਿਸਤਾਨੀ ਬੰਦਾ ਹੀ ਸੀ ਜੀ ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰਾਸ ਕਰਕੇ ਆ ਕੇ ਇਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥਰੋ ਕਰਦੇ ਸੀ ਥਰੋ ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰੀਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ ਉਹ ਪਾਕਿਸਤਾਨੀ ਸੀ ਉਹ ਜਿਵੇਂ ਜਿਹੜੇ ਰਿਵਰੇਨ ਗੈਪਸ ਹੁੰਦੇ ਨੇ ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ ਇੱਥੇ ਸਪਲਾਈ ਕਰ ਜਾਂਦਾ ਸੀ ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ ਉਹ ਪਾਕਿਸਤਾਨੀ ਉਦੋਂ ਠਹਿਰਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ ਉਸ ਅਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਤੇ ਇਹ ਵੀ ਕਾਬੂ ਹੋਇਆ ਅਸਲ ਪਾਕਿਸਤਾਨ ਦੀ ਇੰਨੀ ਵਾਰ ਆਪਕਾ ਸੀ ਇੰਡੀਆ ਦੇ ਉਹ ਪ੍ਰਾਣੀ ਉਹ ਇਨਵੈਸਟੀਗੇਸ਼ਨ ਐਸਐਸਓਸੀ ਅਮਰਸਰ ਨੇ ਕੀਤੀ ਆ ਉਹਦੀ ਹਵਾਲਾ ਨਾ ਸਰ ਹਾਂ ਉਹ 2012 ਦਾ ਉਹਨਾਂ ਦੀਆਂ ਡਿਟੇਲਸ ਉਹਨਾਂ ਕੋਲੇ ਆ 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾਗਾ ਸਾਡੇ ਕੋਲ ਇਹੀ 3.5 ਕਰੋੜ ਦੀ ਰਿਕਵਰੀ ਹੋਈ ਸਰ ਬੇਲੌਂਸੀ ਉਹ ਕਿਹੋ ਹਾਂ ਜੇ ਕੇ ਕੇ ਉਹਨਾਂ ਦਾ ਬੇਲੌਂ ਸਰ ਉਹਦੇ ਲਿੰਕ ਕਿਸ ਤਰ੍ਹਾਂ ਜਿਹੜਾ ਪਾਕਿਸਤਾਨੀ ਸੀ ਦੇ ਨਾਲ ਇਹਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ ਭਾਵੇਂ ਫੇਸਬੁਕ ਕੈਲੋ ਜਾਂ ਜੇ ਜੋ ਵੀ ਹੈਗੀ ਹੈ ਚੰਗੀ ਐਪ ਕੈਲੋ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਟੈਕਨੀਕਲੀ ਹੋਈ ਫੋਨ ਦੇ ਨਾਲ ਇਹਨਾਂ ਦੇ ਕੰਟੈਕਟਸ ਆਪਸ ਹੈਗੇ ਨੇ ਲਿੰਕਡ ਹੁੰਦੇ ਨੇ ਉਹ ਫੋਨ ਤੋਂ ਪਲੱਸ ਪਰਸਨਲ ਉਹ ਇਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕ ਤਾਂ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲਈ ਇੱਕ ਤੁਸੀਂ ਆਪੇ ਸਮਝ ਸਕਦੇ ਹੋ ਕਿ ਲਿੰਕ ਨੇ ਜੇ ਕਿੰਨੇ ਕਿੰਨੀ ਕਨਫਾਈਨਮੈਂਟ ਕਿੰਨੇ ਸਮੇਂ ਦੀ ਡਿਕਵਰੀ ਹੋ ਗਈ ਹੈ ਹੋਰ ਰਿਕਵਰੀ ਹੋਣੀ ਬਾਕੀ ਹੈ ਇਸ ਕਨਫਾਈਨਮੈਂਟ ਇਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਤੁਹਾਨੂੰ ਹੈਗਾ ਇਹਦੇ ਇਹਦੇ ਰਿਲੇਸ਼ਨ ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਦ੍ਰੋਨ ਆਹੀ ਹੈ ਹਾਂਜੀ ਡ੍ਰੋਨ ਆ ਇਹ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ ਕਿ ਨਾਲ ਹੋਰ ਵੀ ਪਿੰਡ ਜੇ ਲੱਗਦੇ ਲੋਕਾਂ ਦੇੰਡੀ ਤੇ ਕਿਹਾ 2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ ਅੱਜ ਤੋਂ 12 ਸਾਲ 14 ਹਾਂ 12 ਸਾਲ ਪਹਿਲਾਂ ਦਾ ਤਾਂ ਇੱਕ ਡਿਟੇਲ ਹੀ ਹੋਗੀ ਔਰ ਰਿਕਾਰਡ ਹੋਗੀ ਉਦੋਂ ਪਹਿਲਾਂ ਇਹ ਕਿਤੇ ਨਾਮ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ ਉਹ ਜਿਹੜੀਆਂ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ ਪਰ ਸਾਡੇ ਕੋਲ ਡਿਟੇਲ ਨਹੀਂ ਹੈ। ਇਹ ਡੈਡਲੀ ਹੋਏਗਾ ਕਿਉਂਕਿ ਇਸ ਦਾ ਵੱਡਾ ਨੈਟਵਰਕ ਚਲਾਣਾ ਜਿਵੇਂ 24 ਘੰਟੇ ਨੈਟਵਰਕ ਚੱਲਦਾ। ਹਾਂਜੀ ਉਦੋਂ ਅਰੈਸਟ ਹੋ ਗਿਆ ਜੇਲ੍ਹ ਜੀ ਵੀ ਚਲ ਗਿਆ ਹੁਣ ਵੀ ਇਹ ਜੇਲ੍ਹ ਤੋਂ ਬੇਲ ਆਊਟ ਹੋ ਕੇ ਆਇਆ ਡੈਫੀਨਿਟਲੀ ਜਿਹੜਾ ਕੋ ਗੱਰਾਜ਼ ਦਾ ਕੰਮ ਕਰਦਾ ਜਿਹੜਾ ਕੋਈ ਪਾਕਿਸਤਾਨੀ ਨੈਸ਼ਨਲ ਦੇ ਨਾਲ ਖੰਧ ਰੱਖਦਾ ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨਟਾਚਾ ਤੇ ਇੱਕ ਡੈਡਲੀ ਹੈਗਾ ਹੀ। ਤਾਂ ਅਕਸਰ ਇਹ ਬਿਗ ਫਿਸ਼ ਕਹਿੰਦੇ ਕਿ ਮੈਨੇ ਜੀ ਕੋਲੀ ਲਈ ਨੀ ਫਿਸ਼ ਕੀਤੀ ਬਹੁਤ ਬਿਗ ਫਿਸ਼ ਹੈ ਜੀ ਕੋਲੀ ਬਿਗ ਫਿਸ਼ ਹੈ ਜਿਹੜਾ 15 ਕਿਲੋ ਪਹਿਲਾਂ ਇਹ ਤੋਂ ਹੀਰਨ ਫੜੀ ਗਈ ਆ 3.5 ਕਿਲੋ ਹੁਣ ਫੜੀ ਗਈ ਇਹਦੇ ਜੇ ਬਿਗ ਫਿਸ਼ ਤਰੇਲੀ ਨਹੀਂ ਕਰੇ ਤਰੇਲੀ ਹੈ ਜੀ ਇਹਦੀ 55 50 55 ਸਾਲ ਦੀ ਇਹ ਕਦਾ ਕੀ ਵੱਡਾ ਹੈ ਹਾਂ ਜੀ ਸਾਡੇ ਦੇ ਡਾਇਰੈਕਟਰ ਜਿਨ੍ਹਾਂ ਵੀ ਨੇ ਆਪਣੀ ਪ੍ਰਾਪਰਟੀ ਬਣਾਈ ਹੈ ਜਾਂ ਕੋਈ ਹੋਰ ਵਿੱਚ ਰਹਿੰਦੇ ਉਹ ਉਹ ਸਾਰੀ ਚੀਜ਼ ਆਈਡੈਂਟੀਫਾਈ ਕਰਕੇ ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾ ਕਨਫਿਸਟ੍ਰੇਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪਲੇਂਟ ਥਰਟੀ ਨੂੰ ਭੇਜਾਂਗੇ ਉਹ ਪ੍ਰਾਪਰਟੀ ਅਸੀਂ ਨਾਲ ਜੁਕਤ ਕਰਾਂ ਸਾਡੇ ਕੋਲ ਕੁਝ ਲੀਡਸ ਹੈਗੀਆਂ ਬਟ ਸੌਰੀ ਵੀ ਕਾਂਟ ਸ਼ੇਅਰ ਸਾਡੇ ਕੋਲ ਲੀਡਸ ਹੈਗੀਆਂ ਵੀ ਆਰ ਵਰਕਿੰਗ ਆਨ ਦਾ ਪਹਿਲਾਂ ਅਸੀਂ ਉਹਨੂੰ ਕੰਮ ਨੂੰ ਕੰਕਲੂਡ ਕਰ ਲਈਏ ਤੇ ਜੇ ਲੋੜ ਪਈ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੰਨੀ ਚੱਕਰਾਂ ਰੱਖੀ ਹੈ ਫਿਰ ਉਹ ਕਦੋਂ ਹੋਇਆ ਕਿਜ਼ਾ 22 ਲੋਜੇ ਬੀ ਵਾਤੂ ਬਾਤ ਕਿੰਨੀ ਕੁ ਰੀ ਕਰ ਚੁਕਿਆ ਕਰਵਾ ਦਾ ਉਹ ਇਨਕੈਰੋਗੇਸ਼ਨ ਕਰ ਰਹੇ ਆ ਜੀ ਇਨਕੈਰੋਗੇਸ਼ਨ ਦੌਰਾਨ ਜੋ ਜੋ ਸਾਹਮਣੇ ਆਏਗਾ ਉਹ ਰਿਕਾਰਡ ਤੇ ਜਾਵਾਂਗੇ ਕਰੇ ਦੀ ਪਹਿਲੀ ਆ ਕਟੇਲੀ ਤਾਰਾਂ ਤੋਂ ਉਸ ਪਾਰ ਵੀ ਕੋਈ ਅਰਥ ਨਹੀਂ ਪਤਾ ਨਹੀਂ ਜਿਹੜੀ ਤਾਰਾਂ ਹੈਗੇ ਫੈਂਸਿੰਗ ਤਾਰਾਂ ਉਸ ਪਾਰ ਇਹਦੀ ਪਹਿਲੀ ਅੱਠ ਕਿਲੇ ਦੀ ਬਰਲੇ ਪਸੇ ਪਹਿਗਿਆ ਅੱਠ ਕਿਲੇ ਦੀ ਜ਼ਮੀਨ ਆ ਉਹ ਉਹ ਤਾਰਾਂ ਤੋਂ ਪਾਰ ਆ ਤਾਂ ਹੀ ਉਹ ਉੱਥੇ ਰਹਿਣ ਹੋਣ ਕਰਕੇ ਉਸ ਉਹ ਐਡਵਾਂਟੇਜ ਤੇ ਹੋਰ ਉਸ ਇਲਾਕੇ ਦਾ ਭੇਤੀ ਹੋਣ ਕਰਕੇ ਦੇ ਨਾਲ ਇਹ ਆਪਣਾ ਜਿਹੜਾ ਇਦਾਂ ਦਾ ਜਿਹੜਾ ਡਰੱਗਸ ਦਾ ਕੰਮ ਸੀ ਸਰ ਇਹਦੇ ਬੇਟੇ ਵਗੈਰਾ ਉਹ ਉਹ ਛੋਟੇ ਨੇ ਉਹਨਾਂ ਦਾ ਐਜ਼ ਆਫ ਨਾ ਸਾਨੂੰ ਇਹਨਾਂ ਦੀ ਕਿਸੇ ਕਿਸੇ ਦੀ ਕੋਈ ਇਨਵੋਲਵਮੈਂਟ ਦੀ ਕੋਈ ਫਿਕਰ ਹੋਣੀ